ਸਤਿ ਸ੍ਰੀ ਅਕਾਲ। ਅੱਜ ਆਪਾਂ ਇੱਕ ਬਹੁਤ ਹੀ ਮਤਲਬ ਦਿਲਚਸਪ ਵਿਸ਼ੇ ਦੀ ਤਹਿ ਤੱਕ ਜਾ ਰਹੇ ਹਾਂ।
ਸਤਿ ਸ਼੍ਰੀ ਅਕਾਲ। ਹਾਂਜੀ, ਕਿਹੜਾ ਵਿਸ਼ਾ ਹੈ ਅੱਜ?
ਵਿਸ਼ਾ ਹੈ ਕਰਾਮਾਤਾਂ। ਸਵਾਲ ਇਹ ਹੈ ਕਿ ਕੀ ਇਹ ਕੁਦਰਤ ਦੇ ਨਿਯਮਾਂ ਦੀ ਉਲੰਘਣਾ ਹਨ ਜਾਂ ਫਿਰ ਇਹ ਕੁਝ ਹੋਰ ਹੀ ਵਰਤਾਰਾ ਹੈ?
ਅੱਛਾ, ਕਰਾਮਾਤਾਂ। ਅ ਹਾਂਜੀ, ਇਹ ਬਹੁਤ ਹੀ ਗਹਿਰਾ ਮੁੱਦਾ ਹੈ। ਸਾਡੇ ਕੋਲ ਜਿਹੜੇ ਸਰੋਤ ਹਨ, ਖਾਸ ਕਰਕੇ ਬੰਦਗੀ ਨਾਮਾ ਦਾ ਦਸਵਾਂ ਅਧਿਆਇ, ਉਹ ਇਸ ਤੇ ਇੱਕ ਬਹੁਤ ਹੀ ਵੱਖਰਾ ਜਿਹਾ ਨਜ਼ਰੀਆ ਪੇਸ਼ ਕਰਦੇ ਨੇ।
ਹਾਂਜੀ। ਹਾਂ, ਤੇ ਅੱਜ ਆਪਣੀ ਕੋਸ਼ਿਸ਼ ਇਹੀ ਸਮਝਣ ਦੀ ਹੈ ਕਿ ਇਹ ਸਰੋਤ ਕਰਾਮਾਤਾਂ ਨੂੰ ਦੇਖਦੇ ਕਿਵੇਂ ਨੇ, ਕਿ ਇਹ ਸੱਚੀ ਰੱਬੀ ਕਾਨੂੰਨ ਤੋੜਨ ਵਾਲੀ ਗੱਲ ਹੈ ਜਿਵੇਂ ਆਮ ਲੋਕ ਸੋਚਦੇ ਨੇ, ਜਾਂ ਫਿਰ ਇਹ ਕੁਦਰਤ ਦੇ ਹੀ ਕਿਸੇ ਉੱਚੇ ਨਿਯਮ ਦਾ ਪ੍ਰਗਟਾਵਾ ਹੈ, ਕੋਈ ਅਜਿਹਾ ਨਿਯਮ ਜੋ ਸ਼ਾਇਦ ਸਾਡੀ ਸਮਝ ਤੋਂ ਪਰੇ ਹੈ।
ਹੂੰ ਬਿਲਕੁਲ।
ਸਾਡੇ ਸਰੋਤਾਂ 'ਚ ਤਾਂ ਦੇਖੋ ਆਤਮਿਕ ਗ੍ਰੰਥ ਵੀ ਨੇ, ਐਡਵਰਡ ਕਾਰਪੈਂਟਰ, ਮੈਰੀ ਬੇਕਰ ਐਡੀ ਵਰਗੇ ਵਿਚਾਰਕਾਂ ਦੇ ਹਵਾਲੇ ਵੀ ਨੇ, ਤੇ ਸਿੱਖ ਇਤਿਹਾਸ ਤੇ ਸਿੱਖਿਆਵਾਂ ਦੀਆਂ ਗੱਲਾਂ ਵੀ ਨੇ।
ਹਾਂਜੀ। ਤੇ ਇਹਨਾਂ ਸਾਰਿਆਂ ਚੋਂ ਇੱਕ ਮੁੱਢਲੀ ਜਿਹੀ ਗੱਲ ਨਿਕਲ ਕੇ ਆਉਂਦੀ ਹੈ।
ਕੀ?
ਉਹ ਇਹ ਕਿ ਜਿਹੜੀਆਂ ਘਟਨਾਵਾਂ ਸਾਨੂੰ ਹੈਰਾਨ ਕਰ ਦਿੰਦੀਆਂ, ਮਤਲਬ ਕਰਾਮਾਤੀ ਲੱਗਦੀਆਂ, ਉਹ ਅਕਸਰ ਅਜਿਹੇ ਨਿਯਮਾਂ ਅਧੀਨ ਹੀ ਹੁੰਦੀਆਂ ਨੇ ਜਿਨ੍ਹਾਂ ਬਾਰੇ ਸਾਨੂੰ ਆਮ ਲੋਕਾਂ ਨੂੰ ਪਤਾ ਨਹੀਂ ਹੁੰਦਾ।
ਹਾਂ। ਹਾਂ।
ਇੱਥੇ ਨਾ ਚੇਤਨਾ ਦੇ ਵੱਖ-ਵੱਖ ਪੱਧਰਾਂ ਦਾ ਵਿਚਾਰ ਬਹੁਤ ਅਹਿਮ ਹੋ ਜਾਂਦਾ ਹੈ।
ਅੱਛਾ, ਚੇਤਨਾ ਦੇ ਪੱਧਰ। ਠੀਕ ਹੈ, ਤਾਂ ਆਓ ਇਸ ਨੂੰ ਥੋੜਾ ਹੋਰ ਖੋਲ੍ਹਦੇ ਹਾਂ। ਇਹਨਾਂ ਸਰੋਤਾਂ ਮੁਤਾਬਿਕ kramaat ਦੀ ਅਸਲ ਪਰਿਭਾਸ਼ਾ ਫਿਰ ਕੀ ਬਣਦੀ ਹੈ?
ਹਾਂ, ਦੇਖੋ।
ਸਭ ਤੋਂ ਪਹਿਲੀ ਗੱਲ ਜੋ ਸਰੋਤ ਕਹਿੰਦਾ ਹੈ, ਉਹ ਬਹੁਤ ਬੁਨਿਆਦੀ ਹੈ। ਉਹ ਕਹਿੰਦੇ ਨੇ ਕਿ ਰੱਬ ਦੇ ਬਣਾਏ ਨਿਯਮ ਸਦੀਵੀ ਨੇ, ਅਟੱਲ ਨੇ।
ਹਾਂਜੀ, ਬਿਲਕੁਲ।
ਉਹ ਕਿਸੇ ਖਾਸ ਮੌਕੇ ਲਈ ਬਦਲੇ ਜਾਂ ਤੋੜੇ ਨਹੀਂ ਜਾਂਦੇ। ਸਰੋਤ 'ਚ ਸਾਫ਼ ਲਿਖਿਆ, ਰੱਬ ਦੇ ਨਿਯਮ ਸਦੀਵੀ ਹਨ। ਉਹ ਲੋਕ ਜੋ ਕਰਾਮਾਤਾਂ ਦਾ ਮਤਲਬ ਇਹ ਸਮਝਦੇ ਆ ਕਿ ਰੱਬ ਆਪਣੇ ਹੀ ਕਾਨੂੰਨਾਂ ਨੂੰ ਤੋੜਦਾ ਹੈ, ਉਸ ਦੇ ਸੁਭਾਅ ਨੂੰ ਨਹੀਂ ਸਮਝਦੇ।
ਇਹ ਬਹੁਤ ਹੀ ਮਹੱਤਵਪੂਰਨ ਨੁਕਤਾ ਹੈ।
ਇਸ ਦਾ ਮਤਲਬ ਫਿਰ ਇਹ ਨਿਕਲਿਆ ਕਿ ਜਿਸ ਨੂੰ ਅਸੀਂ ਆਪਣੀ ਛੋਟੀ ਜਿਹੀ ਸਮਝ ਨਾਲ kramaat ਕਹਿ ਦਿੰਦੇ ਹਾਂ, ਉਹ ਅਸਲ ਵਿੱਚ ਜਾਂ ਤਾਂ ਕੋਈ ਕੁਦਰਤੀ ਚੀਜ਼ ਹੈ ਜਿਸ ਦੀ ਵਿਆਖਿਆ ਸਾਡੇ ਕੋਲ ਨਹੀਂ ਹੈ।
ਹਾਂ। ਅੱਛਾ, ਜਾਂ ਫਿਰ ਉਹ ਕਿਸੇ ਉੱਚੇ ਆਤਮਿਕ ਨਿਯਮ ਦਾ ਨਤੀਜਾ ਹੈ। ਕੋਈ ਅਜਿਹਾ ਨਿਯਮ ਜੋ ਸਾਡੇ ਭੌਤਿਕ ਨਿਯਮਾਂ ਤੋਂ ਵੱਖਰਾ ਹੈ।
ਹਾਂ, ਜਿਵੇਂ ਸਰੋਤ ਐਡਵਰਡ ਕਾਰਪੈਂਟਰ ਦਾ ਹਵਾਲਾ ਦਿੰਦਾ ਹੈ, ਉਹ ਕਹਿੰਦੇ ਨੇ ਕਿ ਅਜਿਹੀਆਂ ਯੋਗਤਾਵਾਂ, ਮਤਲਬ ਇਹ ਸ਼ਕਤੀਆਂ, ਇੱਕ ਖਾਸ ਤਰ੍ਹਾਂ ਦੇ ਵਿਕਾਸ ਤੇ ਅਭਿਆਸ ਨਾਲ ਮਿਲਦੀਆਂ ਨੇ।
ਹੂੰ
ਤੇ ਇਹਨਾਂ ਦੇ ਆਪਣੇ ਨਿਯਮ ਹੁੰਦੇ ਨੇ, ਇਹ ਕੋਈ ਐਵੇਂ ਨਹੀਂ ਵਾਪਰ ਜਾਂਦਾ।
ਤੇ ਮੈਰੀ ਬੇਕਰ ਐਡੀ ਤਾਂ ਇਸ ਨੂੰ ਇੱਕ ਕਦਮ ਹੋਰ ਅੱਗੇ ਲੈ ਜਾਂਦੀ ਹੈ। ਉਹ ਤਾਂ ਕਹਿੰਦੀ ਹੈ ਕਿ kramaat ਰੱਬੀ ਨਜ਼ਰੀਏ ਤੋਂ ਤਾਂ ਬਿਲਕੁਲ ਕੁਦਰਤੀ ਹੈ।
ਅੱਛਾ।
ਹਾਂ, ਪਰ ਇਸ ਨੂੰ ਮਨੁੱਖੀ ਪੱਧਰ ਤੇ ਸਿੱਖਣਾ ਪੈਂਦਾ ਹੈ। ਉਹ ਤਾਂ ਇਸ ਨੂੰ ਇੱਕ ਤਰ੍ਹਾਂ ਨਾਲ ਵਿਗਿਆਨ ਹੀ ਕਹਿੰਦੀ ਹੈ, ਬਸ ਇੱਕ ਉੱਚੀ ਸ਼ਾਖਾ ਜਿਸ ਨੂੰ ਅਸੀਂ ਹਾਲੇ ਸਮਝ ਨਹੀਂ ਸਕੇ।
ਇਹ ਵੱਖਰੇ ਨਿਯਮ ਜਾਂ ਉੱਚੇ ਪੱਧਰ, ਇਹ ਚੇਤਨਾ ਦੇ ਪੱਧਰਾਂ ਵਾਲੀ ਗੱਲ, ਇਸ ਨੂੰ ਥੋੜਾ ਹੋਰ ਸਮਝਾਓਗੇ? ਇਹ ਕਿਵੇਂ ਕੰਮ ਕਰਦਾ ਹੈ?
ਹਾਂ, ਬਿਲਕੁਲ। ਦੇਖੋ, ਸਰੋਤ ਨਾ ਸ਼੍ਰੀ ਅਰਬਿੰਦੋ ਆਸ਼ਰਮ ਦੇ ਮਾਤਾ ਜੀ ਨਾਲ ਹੋਈ ਇੱਕ ਗੱਲਬਾਤ ਦਾ ਜ਼ਿਕਰ ਕਰਦਾ ਹੈ।
ਅੱਛਾ।
ਵਿਚਾਰ ਇਹ ਹੈ ਕਿ ਇਹ ਦੁਨੀਆ ਸਿਰਫ ਭੌਤਿਕ ਨਹੀਂ, ਇਸ ਵਿੱਚ ਚੇਤਨਾ ਦੇ ਅਣਗਿਣਤ ਪੱਧਰ ਨੇ। ਜਿਵੇਂ ਐਵੇਂ ਸਮਝੋ ਜਿਵੇਂ ਇੱਕ ਬਹੁ ਮੰਜ਼ਿਲਾ ਇਮਾਰਤ ਹੋਵੇ ਤੇ ਉਸੇ ਤਰ੍ਹਾਂ ਲਾਗੂ ਹੋਣ ਇਹ ਜ਼ਰੂਰੀ ਨਹੀਂ।
ਅੱਛਾ, ਯਾਨੀ ਕਿ ਜਿਵੇਂ ਪਹਿਲੀ ਮੰਜ਼ਿਲ ਤੇ ਗ੍ਰੈਵਿਟੀ ਜਿਵੇਂ ਕੰਮ ਕਰਦੀ ਹੈ, ਹੋ ਸਕਦਾ ਹੈ ਦਸਵੀਂ ਮੰਜ਼ਿਲ ਤੇ ਉਸ ਨੂੰ ਪ੍ਰਭਾਵਿਤ ਕਰਨ ਵਾਲੇ ਹੋਰ ਕਾਰਕ ਵੀ ਹੋਣ ਜਿਨ੍ਹਾਂ ਬਾਰੇ ਸਾਨੂੰ ਪਤਾ ਨਾ ਹੋਵੇ।
ਹਾਂ, ਕੁਝ ਇਸੇ ਤਰ੍ਹਾਂ ਹੀ ਸਮਝ ਲਓ। ਸਰੋਤ ਕਹਿੰਦਾ ਹੈ, kramaat ਕੁਝ ਹੋਰ ਨਹੀਂ ਬਲਕਿ ਇਸ ਪਦਾਰਥ ਦੇ ਪੱਧਰ ਵਿੱਚ ਇੱਕ ਹੋਰ ਚੇਤਨਾ ਅਤੇ ਉਸ ਦੀਆਂ ਸ਼ਕਤੀਆਂ ਦਾ ਅਚਾਨਕ ਉਤਰਨਾ ਹੈ।
ਅੱਛਾ।
ਜਦੋਂ ਕਿਸੇ ਉੱਚੇ ਚੇਤਨਾ ਪੱਧਰ ਤੋਂ, ਜਿੱਥੇ ਵੱਖਰੇ ਨਿਯਮ ਲਾਗੂ ਹੁੰਦੇ ਨੇ, ਕੋਈ ਸ਼ਕਤੀ ਜਾਂ ਕਹਿ ਲਓ ਦਖਲ ਸਾਡੇ ਇਸ ਭੌਤਿਕ ਪੱਧਰ ਤੇ ਹੁੰਦਾ ਹੈ, ਤਾਂ ਸਾਨੂੰ ਉਹ ਇੱਕ ਅਚੰਭਾ ਲੱਗਦਾ ਹੈ, ਇੱਕ kramaat.
ਹਾਂ ਕਿਉਂਕਿ ਉਹ ਸਾਡੇ ਜਾਣੇ ਪਹਿਚਾਣੇ ਭੌਤਿਕ ਨਿਯਮਾਂ ਦੇ ਉਲਟ ਜਾਂਦੀ ਨਜ਼ਰ ਆਉਂਦੀ ਹੈ।
ਬਿਲਕੁਲ। ਇਸ ਵਿੱਚ ਖਾਸ ਗੱਲ ਇਹ ਹੈ ਕਿ ਜਿਹੜੀ ਚੀਜ਼ ਸਾਨੂੰ ਨਿਯਮਾਂ ਦੀ ਉਲੰਘਣਾ ਲੱਗਦੀ ਹੈ, ਉਹ ਸਿਰਫ ਸਾਡੇ ਪੱਧਰ ਦੇ ਨਿਯਮਾਂ ਦੇ ਹਿਸਾਬ ਨਾਲ ਹੁੰਦੀ ਹੈ।
ਹੂੰ
ਅਸੀਂ ਅਚਾਨਕ ਤਬਦੀਲੀ ਦੇਖਦੇ ਹਾਂ, ਪਰ ਇਸ ਦਾ ਕਾਰਨ ਅਤੇ ਕ੍ਰਮ ਸਾਨੂੰ ਪਤਾ ਨਹੀਂ ਲੱਗਦਾ, ਕਿਉਂਕਿ kramaat ਦਾ ਸਰੋਤ ਕਿਸੇ ਹੋਰ ਪੱਧਰ ਵਿੱਚ ਹੈ।
ਯਾਨੀ ਸਾਨੂੰ ਸਿਰਫ ਨਤੀਜਾ ਦਿਸਦਾ ਹੈ, ਉਸ ਪਿੱਛੇ ਦਾ ਉੱਚਾ ਨਿਯਮ ਨਹੀਂ।
ਐਨ ਉਹੀ ਗੱਲ।
ਇਸ ਨੂੰ ਹੋਰ ਚੰਗੀ ਤਰ੍ਹਾਂ ਸਮਝਣ ਲਈ ਸਰੋਤ ਇੱਕ ਬਹੁਤ ਮਸ਼ਹੂਰ ਸਾਖੀ ਦਾ ਜ਼ਿਕਰ ਕਰਦਾ ਹੈ, ਸਿੱਖ ਇਤਿਹਾਸ ਚੋਂ, ਬਾਬਾ ਅਟਲ ਰਾਏ ਜੀ ਦੀ।
ਹਾਂਜੀ, ਬਾਬਾ ਅਟਲ ਜੀ।
ਉਹਨਾਂ ਨੇ ਸੱਪ ਦੇ ਡੰਗੇ ਹੋਏ ਇੱਕ ਲੜਕੇ ਮੋਹਨ ਨੂੰ, ਜਿਸ ਨੂੰ ਸਭ ਨੇ ਮਰਿਆ ਸਮਝ ਲਿਆ ਸੀ, ਉਸ ਨੂੰ ਦੁਬਾਰਾ ਜੀਵਨ ਵਿੱਚ ਲਿਆ ਦਿੱਤਾ ਸੀ।
ਹਾਂ, ਮੋਹਨ, ਹੂੰ
ਹੁਣ ਦੇਖਣ ਵਾਲਿਆਂ ਲਈ ਤਾਂ ਇਹ ਬਹੁਤ ਵੱਡੀ ਗੱਲ ਸੀ, ਅਸੰਭਵ ਜਿਹੀ, ਇੱਕ kramaat.
ਸਹੀ ਗੱਲ ਹੈ, ਪਰ ਸਰੋਤ ਇਸ ਗੱਲ ਤੇ ਜ਼ੋਰ ਦਿੰਦਾ ਹੈ ਕਿ ਬਾਬਾ ਅਟਲ ਜੀ ਜਾਂ ਕਿਸੇ ਵੀ ਉੱਚ ਆਤਮਿਕ ਅਵਸਥਾ ਵਾਲੇ ਮਹਾਪੁਰਖ ਲਈ ਇਹ ਕੋਈ ਨਿਯਮ ਤੋੜਨ ਵਾਲੀ ਗੱਲ ਨਹੀਂ ਸੀ, ਕਿਉਂਕਿ ਉਹ ਆਤਮਾ ਦੀ ਅਮਰਤਾ ਦੇ ਸਿਧਾਂਤ ਨੂੰ ਜਾਣਦੇ ਸਨ।
ਹਾਂਜੀ ਆਤਮਾ ਅਮਰ ਹੈ ਅਤੇ ਜੀਵਨ ਦਾ ਕੋਈ ਅੰਤ ਨਹੀਂ ਹੈ।
ਹਾਂ, ਉਹਨਾਂ ਲਈ ਮੌਤ ਸਿਰਫ ਇੱਕ ਭਰਮ ਸੀ, ਇੱਕ ਹਾਲਤ ਦੀ ਤਬਦੀਲੀ। ਉਹਨਾਂ ਨੇ ਤਾਂ ਸਿਰਫ ਉਸ ਭਰਮ ਨੂੰ ਦੂਰ ਕੀਤਾ ਸੀ, ਐਵੇਂ ਸਮਝੋ।
ਜਿਵੇਂ ਸਰੋਤ 'ਚ ਲਿਖਿਆ ਵੀ ਹੈ ਕਿ ਜਿਵੇਂ ਸੁਪਨੇ 'ਚ ਅਸੀਂ ਜਨਮ, ਜੀਵਨ, ਮੌਤ ਸਭ ਦੇਖਦੇ ਹਾਂ, ਪਰ ਜਾਗਣ ਤੇ ਸਭ ਭੁਲੇਖਾ ਲੱਗਦਾ ਹੈ।
ਹਾਂਜੀ।
ਉਸੇ ਤਰ੍ਹਾਂ ਗਿਆਨਵਾਨ ਇਸ ਦੁਨੀਆ ਨੂੰ ਦੇਖਦੇ ਨੇ। ਸਰੋਤ ਇਹ ਵੀ ਕਹਿੰਦਾ ਹੈ ਕਿ ਜਿਸ ਨੂੰ ਇਸ ਅਸਲੀਅਤ ਦਾ ਪਤਾ ਹੋਵੇ, ਉਹ ਜੇ ਚਾਹੇ ਤਾਂ ਆਤਮਾ ਨੂੰ ਸਰੀਰ 'ਚ ਵਾਪਸ ਆਉਣ ਲਈ ਕਹਿ ਸਕਦਾ ਹੈ।
ਹਾਂ, ਪਰ ਇਸ ਘਟਨਾ ਤੋਂ ਬਾਅਦ ਜੋ ਹੋਇਆ, ਉਹ ਬਹੁਤ ਅਹਿਮ ਹੈ।
ਕੀ ਹੋਇਆ?
ਜਦੋਂ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਪਤਾ ਲੱਗਾ, ਤਾਂ ਉਹ ਬਾਬਾ ਅਟਲ ਜੀ ਨਾਲ ਨਾਰਾਜ਼ ਹੋਏ।
ਅੱਛਾ, ਨਾਰਾਜ਼ ਹੋਏ।
ਹਾਂਜੀ। ਹੁਣ ਇੱਥੇ ਇਹ ਸਮਝਣਾ ਜ਼ਰੂਰੀ ਹੈ ਕਿ ਉਹਨਾਂ ਦੀ ਨਾਰਾਜ਼ਗੀ ਦਾ ਕਾਰਨ ਕੀ ਸੀ।
ਹਾਂ, ਇਹ ਬਹੁਤ ਜ਼ਰੂਰੀ ਹੈ ਕਿ ਗੁਰੂ ਜੀ ਇਸ ਨੂੰ ਰੱਬੀ ਕਾਨੂੰਨ ਦੀ ਉਲੰਘਣਾ ਸਮਝਦੇ ਸੀ।
ਨਹੀਂ ਨਹੀਂ, ਸਰੋਤ ਸਾਫ਼ ਕਰਦਾ ਹੈ ਕਿ ਗੁਰੂ ਜੀ ਦੀ ਨਾਰਾਜ਼ਗੀ ਇਸ ਲਈ ਨਹੀਂ ਸੀ ਕਿ ਬਾਬਾ ਜੀ ਨੇ ਕੋਈ ਰੱਬੀ ਨਿਯਮ ਤੋੜਤਾ।
ਫੇਰ?
ਕਾਰਨ ਵਧੇਰੇ ਵਿਹਾਰਿਕ ਸਨ, ਮਤਲਬ ਪ੍ਰੈਕਟੀਕਲ। ਪਹਿਲਾ, ਗੁਰੂ ਜੀ ਨੂੰ ਫਿਕਰ ਸੀ ਕਿ ਜੇ ਇਹ ਗੱਲ ਫੈਲ ਗਈ ਕਿ ਗੁਰੂ ਦਾ ਪੁੱਤਰ ਮੁਰਦੇ ਜਿਵਾ ਸਕਦਾ ਹੈ, ਤਾਂ ਉਸ ਵੇਲੇ ਦੇ ਹਾਕਮ, ਖਾਨ, ਨਵਾਬ, ਉਹ ਸਾਰੇ ਆਪਣੇ ਮਰੇ ਹੋਏ ਰਿਸ਼ਤੇਦਾਰ ਜਿਵਾਉਣ ਲਈ ਗੁਰੂ ਘਰ ਆ ਜਾਣਗੇ, ਭੀੜਾਂ ਲਾਉਣਗੇ, ਤੰਗ ਕਰਨਗੇ, ਬੇਲੋੜਾ ਝਗੜਾ ਖੜਾ ਹੋ ਸਕਦਾ ਹੈ।
ਹੂੰ ਹੂੰ ਹਾਂ, ਇਹ ਤਾਂ ਬਹੁਤ ਸਹੀ ਚਿੰਤਾ ਸੀ ਉਸ ਸਮੇਂ ਦੇ ਹਿਸਾਬ ਨਾਲ। ਤੇ ਦੂਸਰਾ ਕਾਰਨ?
ਦੂਜਾ ਕਾਰਨ ਸੀ ਮਰਿਆਦਾ, ਪ੍ਰੋਟੋਕਾਲ।
ਜਦੋਂ ਪਿਤਾ ਖੁਦ ਗੁਰਗੱਦੀ ਤੇ ਹੋਣ, ਤਾਂ ਪੁੱਤਰ ਦਾ ਇਸ ਤਰ੍ਹਾਂ ਦੀਆਂ ਸ਼ਕਤੀਆਂ ਦਾ ਜਨਤਕ ਪ੍ਰਦਰਸ਼ਨ ਕਰਨਾ ਮਰਿਆਦਾ ਦੇ ਖਿਲਾਫ ਸਮਝਿਆ ਗਿਆ।
ਅੱਛਾ।
ਗੁਰੂ ਜੀ ਦੇ ਬਚਨ ਸਨ, ਕਿਆ ਤੂੰ ਰੱਬ ਨੂੰ ਭਾਣਾ ਵਰਤਾਉਣ ਲੱਗ ਪਿਆ ਹੈ? ਇੱਕ ਮਿਆਨ ਵਿੱਚ ਦੋ ਤਲਵਾਰਾਂ ਨਹੀਂ ਸਮਾ ਸਕਦੀਆਂ। ਇਹ ਇਤਰਾਜ਼ ਸ਼ਕਤੀ ਦੇ ਪ੍ਰਦਰਸ਼ਨ ਤੇ ਸੀ, ਨਾ ਕਿ ਨਿਯਮ ਤੋੜਨ ਤੇ।
ਤਾਂ ਮਤਲਬ ਇਹ ਹੋਇਆ ਕਿ ਗੁਰੂ ਜੀ ਨੇ kramaat ਨੂੰ ਕੁਦਰਤ ਤੇ ਨਿਯਮਾਂ ਦੀ ਉਲੰਘਣਾ ਨਹੀਂ,
ਬਿਲਕੁਲ ਨਹੀਂ, ਸਗੋਂ ਉਸ ਦੇ ਨਤੀਜਿਆਂ,
ਹਾਂ, ਪ੍ਰਸੰਗ ਤੇ ਮਰਿਆਦਾ ਦੇ ਪੱਖ ਤੋਂ ਦੇਖਿਆ।
ਐਨ ਉਸੇ ਤਰ੍ਹਾਂ। ਤੇ ਇਸ ਨੂੰ ਜੇ ਆਪਾਂ ਮੁੱਖ ਵਿਸ਼ੇ ਨਾਲ ਜੋੜੀਏ ਤਾਂ ਸਰੋਤ ਯਾਦ ਦਿਵਾਉਂਦਾ ਹੈ ਕਿ ਗੁਰੂ ਸਾਹਿਬਾਨ ਨੇ ਖੁਦ ਵੀ ਲੋੜ ਪੈਣ ਤੇ ਆਤਮਾ ਦੇ ਉੱਚੇ ਨਿਯਮਾਂ ਦੀ ਵਰਤੋਂ ਕੀਤੀ ਹੈ।
ਹਾਂਜੀ
ਇੱਥੋਂ ਤੱਕ ਕਿ ਕੁਝ ਉੱਚ ਅਵਸਥਾ ਵਾਲੇ ਸਿੱਖਾਂ ਬਾਰੇ ਵੀ ਅਜਿਹੀਆਂ ਗੱਲਾਂ ਮਿਲਦੀਆਂ ਨੇ। ਇਹ ਸਭ ਇਹੀ ਦੱਸਦਾ ਹੈ ਕਿ ਇਹ ਕਰਾਮਾਤਾਂ ਅਸਲ 'ਚ ਉੱਚੇ ਆਤਮਿਕ ਨਿਯਮਾਂ ਦਾ ਹਿੱਸਾ ਨੇ।
ਇਸ ਨਾਲ ਇੱਕ ਅਹਿਮ ਸਵਾਲ ਉੱਠਦਾ ਫਿਰ, ਜੇ ਇਹ ਨਿਯਮ ਨੇ ਤੇ ਉੱਚ ਆਤਮਿਕ ਲੋਕ ਇਹਨਾਂ ਨੂੰ ਵਰਤ ਸਕਦੇ ਨੇ, ਤੇ ਇਹਨਾਂ ਸ਼ਕਤੀਆਂ ਦੀ ਸਹੀ ਵਰਤੋਂ ਕੀ ਹੈ? ਇਹ ਮਿਲਦੀਆਂ ਕਿਵੇਂ ਨੇ ਤੇ ਇਹਨਾਂ ਬਾਰੇ ਸਹੀ ਸੋਚ ਕੀ ਹੋਣੀ ਚਾਹੀਦੀ ਹੈ?
ਹਾਂ, ਸਰੋਤ ਇਸ ਬਾਰੇ ਬਹੁਤ ਸਾਫ਼ ਹੈ। ਉਹ ਦੱਸਦਾ ਹੈ ਕਿ ਜਦੋਂ ਕੋਈ ਸੱਚੇ ਦਿਲੋਂ ਭਗਤੀ ਕਰਦਾ ਹੈ, Simran ਕਰਦਾ ਹੈ, ਤਾਂ ਬਿਨਾਂ ਕਿਸੇ ਵੱਖਰੀ ਕੋਸ਼ਿਸ਼ ਦੇ ਆਪਣੇ ਆਪ ਹੀ ਉਸ ਨੂੰ ਉੱਚੇ ਆਤਮਿਕ ਨਿਯਮਾਂ ਦੀ ਸਮਝ ਆਉਣ ਲੱਗਦੀ ਹੈ।
ਹੂੰ
ਜਿਵੇਂ-ਜਿਵੇਂ ਅੰਦਰ ਦੀ ਅੱਖ ਖੁੱਲਦੀ ਹੈ, ਗਿਆਨ ਵੱਧਦਾ ਹੈ, ਉਸੇ ਤਰ੍ਹਾਂ ਆਤਮਿਕ ਸ਼ਕਤੀਆਂ ਵੀ ਆਣੀਆਂ ਸ਼ੁਰੂ ਹੋ ਜਾਂਦੀਆਂ ਨੇ।
ਹਾਂਜੀ
ਇੱਥੋਂ ਤੱਕ ਕਿ ਜਿਨ੍ਹਾਂ ਨੂੰ ਦੁਨੀਆ ਕਰਾਮਾਤਾਂ ਕਹਿੰਦੀ ਹੈ, ਉਹ ਵੀ ਸੰਭਵ ਹੋ ਸਕਦੀਆਂ ਨੇ।
ਹਾਂ, ਤੀਜੇ ਪਾਤਸ਼ਾਹ ਗੁਰੂ ਅਮਰਦਾਸ ਜੀ ਦਾ ਬਚਨ ਵੀ ਹੈ ਇਸ ਬਾਰੇ, ਮਾਇਆ ਦਾਸੀ ਭੁਗਤਾ ਕੀ ਕਾਰ ਕਮਾਵੈ, ਚਰਨੀ ਲਾਗੇ ਤਾਂ ਮਹਿਲ ਪਾਵੈ।
ਬਿਲਕੁਲ।
ਮਤਲਬ ਜਦੋਂ ਕੋਈ ਪੂਰੀ ਤਰ੍ਹਾਂ ਭਗਤੀ 'ਚ ਲੀਨ ਹੋ ਜੇ ਤਾਂ ਰਿੱਧੀਆਂ ਸਿੱਧੀਆਂ ਇਹ ਸ਼ਕਤੀਆਂ ਉਸ ਦੀ ਸੇਵਾ 'ਚ ਆ ਜਾਂਦੀਆਂ ਨੇ।
ਸਹੀ ਕਿਹਾ, ਪਰ ਇੱਥੇ ਹੀ ਸਰੋਤ ਇੱਕ ਬਹੁਤ ਵੱਡੀ ਚੇਤਾਵਨੀ ਵੀ ਦਿੰਦਾ ਹੈ।
ਅੱਛਾ, ਕੀ ਚੇਤਾਵਨੀ?
ਭਾਵੇਂ Simran ਨਾਲ ਇਹ ਸ਼ਕਤੀਆਂ, ਜਿਨ੍ਹਾਂ ਨੂੰ ਸਿੱਧੀਆਂ ਕਹਿੰਦੇ ਨੇ, ਪੈਦਾ ਹੁੰਦੀਆਂ ਨੇ, ਪਰ ਗੁਰਮਤਿ ਦਾ ਰਾਹ ਇਹਨਾਂ ਦੀ ਵਰਤੋਂ, ਖਾਸ ਕਰਕੇ ਜਨਤਕ ਪ੍ਰਦਰਸ਼ਨ ਤੇ ਸਵਾਰਥੀ ਕੰਮਾਂ ਲਈ ਵਰਤੋਂ ਨੂੰ ਬਹੁਤ ਸਖਤੀ ਨਾਲ ਮਨਾ ਕਰਦਾ ਹੈ।
ਹਾਂਜੀ ਇਹ ਸਵਾਰਥੀ ਉਦੇਸ਼ ਕੀ ਹੋਏ? ਸਰੋਤ ਕੀ ਕਹਿੰਦਾ ਹੈ ਇਸ ਬਾਰੇ?
ਸਰੋਤ ਕਈ ਉਦਾਹਰਣਾਂ ਦਿੰਦਾ ਹੈ ਜਿਨ੍ਹਾਂ ਨੂੰ ਉਹ ਮਾਮੂਲੀ ਪ੍ਰਾਪਤੀਆਂ ਕਹਿੰਦਾ ਹੈ, ਮਤਲਬ ਜਿਹੜੀਆਂ ਥੋੜੇ ਜਿਹੇ ਆਤਮਿਕ ਵਿਕਾਸ ਨਾਲ ਵੀ ਹੋ ਸਕਦੀਆਂ ਨੇ।
ਜਿਵੇਂ ਕਿ?
ਜਿਵੇਂ ਅੱਗੇ ਕੀ ਹੋਣ ਵਾਲਾ ਹੈ ਇਹ ਪਤਾ ਲੱਗ ਜਾਣਾ, ਦੂਜਿਆਂ ਦੇ ਮਨ ਦੀ ਪੜ੍ਹ ਲੈਣੀ, ਕਿਸੇ ਨੂੰ ਆਪਣੇ ਵੱਸ 'ਚ ਕਰ ਲੈਣਾ, ਕਿਸੇ ਤੇ ਗੁੱਸੇ ਹੋ ਕੇ ਉਸ ਨੂੰ ਦੁੱਖ ਦੇਣਾ, ਆਪਣੀਆਂ ਦੁਨਿਆਵੀ ਇੱਛਾਵਾਂ ਪੂਰੀਆਂ ਕਰਨੀਆਂ, ਕਿਸੇ ਦੂਰ ਬੈਠੇ ਨੂੰ ਕੋਲ ਬੁਲਾ ਲੈਣਾ, ਕਿਸੇ ਨੂੰ ਮੋਹ ਲੈਣਾ, ਕੋਈ ਬਿਮਾਰੀ ਠੀਕ ਕਰ ਦੇਣੀ, ਇਹ ਸਭ ਕੁਝ।
ਹੂੰ ਦੇਖਣ ਨੂੰ ਤਾਂ ਇਹ ਬਹੁਤ ਵੱਡੀਆਂ ਗੱਲਾਂ ਲੱਗਦੀਆਂ ਨੇ। ਫਿਰ ਇਹਨਾਂ 'ਚ ਖਤਰਾ ਕੀ ਹੈ? ਜੇ ਕੋਈ ਕਰ ਸਕਦਾ ਹੈ ਤਾਂ ਕਿਉਂ ਨਾ ਕਰੇ?
ਖਤਰਾ ਬਹੁਤ ਵੱਡਾ ਹੈ ਤੇ ਸੂਖਮ ਵੀ।
ਬਹੁਤ ਸੂਖਮ। ਖਤਰਾ ਇਹ ਹੈ ਕਿ ਜੇ ਭਗਤੀ ਦੇ ਰਾਹ ਤੇ ਚੱਲਣ ਵਾਲਾ ਇਹਨਾਂ ਸਿੱਧੀਆਂ ਦੇ ਲਾਲਚ ਫਸ ਗਿਆ, ਇਹਨਾਂ ਨੂੰ ਵਰਤ ਕੇ ਮਾਣ ਕਰਨ ਲੱਗ ਪਿਆ, ਤਾਂ ਉਸ ਦੀ ਅੱਗੇ ਦੀ ਆਤਮਿਕ ਤਰੱਕੀ ਉੱਥੇ ਹੀ ਰੁਕ ਜਾਂਦੀ ਹੈ।
ਹਾਂ, ਅੱਛਾ।
ਸਰੋਤ ਸਾਫ਼ ਕਹਿੰਦਾ ਹੈ, ਅਕਸਰ ਅਜਿਹੀ ਆਤਮਾ ਹਉਮੈ ਦੀ ਅਧਿਕਤਾ ਤੋਂ ਪੀੜਿਤ ਹੁੰਦੀ ਹੈ, ਜਦਕਿ ਭਗਤੀ ਦਾ, ਗੁਰਮਤ ਦਾ ਅਸਲ ਮਕਸਦ ਤਾਂ ਹਉਮੈ ਨੂੰ ਖਤਮ ਕਰਨਾ ਹੈ, ਰੱਬ 'ਚ ਮਿਲਣਾ ਹੈ।
ਹਾਂਜੀ।
ਤੇ ਇਹ ਸ਼ਕਤੀਆਂ ਹਉਮੈ ਨੂੰ ਹੋਰ ਵਧਾ ਸਕਦੀਆਂ ਨੇ। ਇਸ ਲਈ ਇਹ ਬਹੁਤ ਵੱਡਾ ਜਾਲ ਹੈ, ਇੱਕ ਫਾਹੀ ਹੈ।
ਇਹ ਤਾਂ ਸੱਚੀ ਸੋਚਣ ਵਾਲੀ ਗੱਲ ਹੈ। ਸਰੋਤ ਵਿੱਚ ਤਾਂ ਇੱਕ ਤਰ੍ਹਾਂ ਨਾਲ ਬੇਨਤੀ ਵੀ ਕੀਤੀ ਗਈ ਹੈ ਕਿ ਜਿਨ੍ਹਾਂ ਨੂੰ ਇਹ ਸ਼ਕਤੀਆਂ ਮਿਲ ਜਾਣ, ਉਹ ਇਹਨਾਂ ਨੂੰ ਕਦੇ ਵੀ ਆਪਣੇ ਸਵਾਰਥ ਲਈ ਜਾਂ ਕਿਸੇ ਨੂੰ ਨੁਕਸਾਨ ਦੇਣ ਲਈ ਨਾ ਵਰਤਣ।
ਬਿਲਕੁਲ।
ਨਹੀਂ ਤਾਂ ਉਹ ਰਾਹ 'ਚ ਹੀ ਭਟਕ ਜਾਣਗੇ ਤੇ ਸਫ਼ਰ ਅਧੂਰਾ ਰਹਿ ਜਾਊਗਾ।
ਹਾਂ, ਤੇ ਇੱਕ ਮਹਾਤਮਾ ਦਾ ਹਵਾਲਾ ਵੀ ਹੈ। ਉਹਨਾਂ ਨੇ ਕਿਹਾ ਕਿ ਅਭਿਲਾਸ਼ਾ, ਐਂਬੀਸ਼ਨ, ਭਾਵੇਂ ਲੁਕੀ ਹੋਈ ਹੋਵੇ, ਕਈ ਯੋਗੀਆਂ ਦੇ ਡਿੱਗਣ ਦਾ ਕਾਰਨ ਬਣੀ ਹੈ।
ਅਭਿਲਾਸ਼ਾ ਕਿਸ ਤਰ੍ਹਾਂ ਦੀ?
ਇਹ ਲਾਲਸਾ ਮਨ 'ਚ ਬਹੁਤ ਡੂੰਘੀ ਛੁਪੀ ਹੁੰਦੀ ਹੈ, ਮਸ਼ਹੂਰ ਹੋਣ ਦੀ, ਲੋਕਾਂ ਤੋਂ ਵਾਹ-ਵਾਹ ਖੱਟਣ ਦੀ, ਦੂਜਿਆਂ ਨੂੰ ਕੰਟਰੋਲ ਕਰਨ ਦੀ। ਕਈ ਵਾਰੀ ਬੰਦਾ ਭਗਤੀ ਦੇ ਰਾਹ ਤੁਰ ਪੈਂਦਾ ਹੈ, ਪਰ ਜਦੋਂ ਸ਼ਕਤੀਆਂ ਆਉਂਦੀਆਂ ਨੇ ਤਾਂ ਇਹੀ ਲੁਕੀ ਹੋਈ ਅਭਿਲਾਸ਼ਾ ਹੋਰ ਜ਼ੋਰ ਨਾਲ ਉੱਭਰ ਆਉਂਦੀ ਹੈ।
ਹੂੰ।
ਸੋ ਜੇ ਸਾਰੀ ਗੱਲ ਦੇਖੀਏ ਤਾਂ ਅਸਲ ਨਿਸ਼ਾਨਾ ਸ਼ਕਤੀਆਂ ਲੈਣਾ ਨਹੀਂ, ਸਗੋਂ ਹਉਮੈ ਮਾਰ ਕੇ ਰੱਬ ਨਾਲ ਇੱਕ ਹੋਣਾ ਹੈ।
ਇਸ ਸਾਰੀ ਗੱਲ ਨੂੰ ਸਮਝਾਉਣ ਲਈ ਸਰੋਤ ਇੱਕ ਬੜੀ ਵਧੀਆ ਕਹਾਣੀ ਵੀ ਦੱਸਦਾ ਹੈ।
ਹਾਂ, ਯੋਗੀ ਵਾਲੀ ਕਹਾਣੀ।
ਹਾਂਜੀ, ਇੱਕ ਯੋਗੀ ਸੀ, ਬਹੁਤ ਤਪੱਸਿਆ ਕੀਤੀ, ਬੜੀਆਂ ਸ਼ਕਤੀਆਂ ਹਾਸਿਲ ਕਰ ਲੀਆਂ। ਇੱਕ ਦਿਨ ਚੇਲਿਆਂ ਨੇ ਭੋਜਨ ਤੇ ਬੁਲਾਇਆ। ਖਾਣਾ ਇੱਕ ਵੱਡੇ ਨੀਵੇਂ ਮੇਜ਼ ਤੇ ਪਿਆ ਸੀ।
ਹੂੰ।
ਚੇਲਿਆਂ ਨੇ ਕਿਹਾ, ਗੁਰੂ ਜੀ, ਕੋਈ ਕਰਿਸ਼ਮਾ ਦਿਖਾਓ ਤਾਂ ਕਿ ਸਾਨੂੰ ਤੁਹਾਡੀ ਸ਼ਕਤੀ ਦਾ ਪਤਾ ਲੱਗੇ।
ਹੁਣ ਯੋਗੀ ਨੂੰ ਪਤਾ ਸੀ ਕਿ ਉਸ ਨੂੰ ਇਹ ਨਹੀਂ ਕਰਨਾ ਚਾਹੀਦਾ, ਇਹ ਸ਼ਕਤੀ ਦਾ ਦਿਖਾਵਾ ਹੋਵੇਗਾ। ਪਰ ਅੰਦਰ ਕਿਤੇ ਨਾ ਕਿਤੇ ਉਹ ਲੁਕੀ ਹੋਈ ਅਭਿਲਾਸ਼ਾ ਉਹ ਸੀ।
ਅੱਛਾ।
ਉਸਨੇ ਆਪਣੇ ਆਪ ਨੂੰ ਕਿਹਾ, ਚਲੋ ਕੋਈ ਨਹੀਂ, ਨਿੱਕੀ ਜਿਹੀ ਗੱਲ ਹੈ, ਸ਼ਾਇਦ ਇਹਨਾਂ ਨੂੰ ਯਕੀਨ ਆ ਜਾਵੇ ਕਿ ਹਾਂ, ਇਹ ਚੀਜ਼ਾਂ ਹੁੰਦੀਆਂ ਨੇ ਤੇ ਰੱਬ ਕਿੰਨਾ ਮਹਾਨ ਹੈ।
ਤੇ ਫਿਰ ਉਸਨੇ ਕੀ ਕੀਤਾ? ਦਿਖਾਈ kramaat?
ਹਾਂ, ਉਸਨੇ ਕਿਹਾ, ਅੱਛਾ ਆ ਮੇਜ਼ ਚੁੱਕੋ ਇੱਥੋਂ, ਪਰ ਧਿਆਨ ਰੱਖਣਾ, ਸਿਰਫ ਮੇਜ਼ ਹਟਾਉਣਾ ਹੈ, ਉੱਪਰ ਪਿਆ ਮੇਜ਼ਪੋਸ਼ ਤੇ ਭਾਂਡੇ, ਖਾਣਾ ਸਭ ਕੁਝ ਉਵੇਂ ਹੀ ਹਵਾ 'ਚ ਟਿਕਿਆ ਰਹਿਣਾ ਚਾਹੀਦਾ ਹੈ।
ਹੈਂ, ਇਹ ਕਿਵੇਂ ਹੋ ਸਕਦਾ ਹੈ?
ਚੇਲੇ ਵੀ ਹੈਰਾਨ, ਕਹਿੰਦੇ ਗੁਰੂ ਜੀ ਇਹ ਕਿਵੇਂ ਹੋਊ, ਮੇਜ਼ ਹਟਿਆ ਤਾਂ ਸਭ ਹੇਠਾਂ ਡਿੱਗੂ। ਪਰ ਯੋਗੀ ਨੇ ਜ਼ੋਰ ਦਿੱਤਾ। ਆਖਰ ਚੇਲਿਆਂ ਨੇ ਡਰਦੇ ਡਰਦੇ ਮੇਜ਼ ਖਿੱਚ ਲਿਆ।
ਤੇ ਫਿਰ ਕੀ ਹੋਇਆ? ਰੁਕ ਗਿਆ ਸਭ ਕੁਝ ਹਵਾ 'ਚ?
ਹਾਂ ਬਿਲਕੁਲ, kramaat ਹੋ ਗਈ। ਮੇਜ਼ਪੋਸ਼, ਭਾਂਡੇ, ਖਾਣਾ ਸਭ ਕੁਝ ਉੱਥੇ ਦਾ ਉੱਥੇ ਹਵਾ 'ਚ ਟਿਕਿਆ ਰਿਹਾ, ਜਿਵੇਂ ਮੇਜ਼ ਹੱਲੇ ਵੀ ਥੱਲੇ ਹੋਵੇ।
ਕਮਾਲ ਹੈ।
ਚੇਲੇ ਤਾਂ ਹੈਰਾਨ ਰਹਿ ਗਏ ਹੋਣਗੇ।
ਹਾਂ, ਉਹ ਤਾਂ ਦੰਗ ਰਹਿ ਗਏ, ਪਰ ਉਸੇ ਪਲ ਉਹ ਯੋਗੀ ਉੱਚੀ ਉੱਚੀ ਰੋਂਦਾ ਚੀਕਦਾ ਕਮਰੇ ਚੋਂ ਬਾਹਰ ਭੱਜ ਗਿਆ। ਕਹਿੰਦਾ, ਮੈਂ ਹੁਣ ਕਦੇ ਹੋਰ ਚੇਲਾ ਨਹੀਂ ਬਣਾਵਾਂਗਾ, ਕਦੇ ਨਹੀਂ। ਹਾਏ ਮੇਰੇ ਤੇ, ਮੈਂ ਅੱਜ ਆਪਣੇ ਰੱਬ ਨਾਲ, ਆਪਣੇ ਇਸ਼ਟ ਨਾਲ ਧੋਖਾ ਕੀਤਾ ਹੈ।
ਉਸ ਨੂੰ ਇੰਨਾ ਪਛਤਾਵਾ ਕਿਉਂ? ਉਸਨੇ ਤਾਂ ਸਿਰਫ ਯਕੀਨ ਦਿਵਾਉਣ ਲਈ ਕੀਤਾ ਸੀ।
ਉਸ ਨੂੰ ਅਹਿਸਾਸ ਹੋ ਗਿਆ, ਭਾਵੇਂ ਇਰਾਦਾ ਬਾਹਰੋਂ ਚੰਗਾ ਲੱਗ ਰਿਹਾ ਸੀ, ਪਰ ਅਸਲ ਵਿੱਚ ਉਸਨੇ ਸ਼ਕਤੀਆਂ ਨੂੰ ਸਵਾਰਥ ਲਈ ਵਰਤਿਆ ਸੀ। ਚੇਲਿਆਂ ਨੂੰ ਪ੍ਰਭਾਵਿਤ ਕਰਨ ਲਈ, ਆਪਣੀ ਲੁਕੀ ਹੋਈ ਹਉਮੈ ਨੂੰ ਖੁਸ਼ ਕਰਨ ਲਈ, ਦਿਖਾਵੇ ਲਈ।
ਹੂੰ
ਇਸ ਕਹਾਣੀ ਦਾ ਸਬਕ ਬਹੁਤ ਗਹਿਰਾ ਹੈ। ਸ਼ਕਤੀਆਂ ਆਪ ਚੰਗੀਆਂ ਜਾਂ ਬੁਰੀਆਂ ਨਹੀਂ, ਪਰ ਉਹਨਾਂ ਦੀ ਵਰਤੋਂ ਕਿਸ ਨੀਅਤ ਨਾਲ ਹੁੰਦੀ ਹੈ, ਇਹ ਸਭ ਤੋਂ ਜ਼ਰੂਰੀ ਹੈ।
ਹਾਂਜੀ।
ਇਹਨਾਂ ਦੀ ਵਰਤੋਂ ਰੱਬੀ ਇੱਛਾ ਅਨੁਸਾਰ ਬਿਨਾਂ ਕਿਸੇ ਸਵਾਰਥ ਦੇ ਹੋਣੀ ਚਾਹੀਦੀ ਹੈ, ਨਾ ਕਿ ਆਪਣੀ ਹਉਮੈ ਵਧਾਉਣ ਲਈ। ਇਹ ਸ਼ਕਤੀਆਂ ਰੱਬ ਨਾਲ ਜੁੜਨ ਕਰਕੇ ਮਿਲਦੀਆਂ ਨੇ ਤੇ ਇਹਨਾਂ ਨੂੰ ਵਰਤਣਾ ਵੀ ਉਸੇ ਜੁੜੇ ਹੋਏ ਭਾਵ 'ਚ ਹੀ ਚਾਹੀਦਾ ਹੈ।
ਤਾਂ ਫਿਰ ਆਤਮਿਕ ਸਫ਼ਰ 'ਚ ਇਹਨਾਂ ਸ਼ਕਤੀਆਂ ਦੀ ਸਹੀ ਥਾਂ ਕੀ ਹੈ? ਇਹਨਾਂ ਨੂੰ ਦੇਖਣਾ ਕਿਵੇਂ ਚਾਹੀਦਾ ਹੈ?
ਇਸ ਨੂੰ ਸਮਝਾਉਣ ਲਈ ਸਰੋਤ ਇੱਕ ਬੜਾ ਸੋਹਣਾ ਰੂਪਕ ਵਰਤਦਾ ਹੈ ਪਹਾੜ ਚੜ੍ਹਨ ਦਾ।
ਅੱਛਾ।
ਹਾਂ, ਰੱਬ ਦੀ ਪ੍ਰਾਪਤੀ ਮੰਨ ਲਓ ਇੱਕ ਬਹੁਤ ਉੱਚੇ ਬਰਫੀਲੇ ਪਹਾੜ ਦੀ ਚੋਟੀ ਤੇ ਚੜ੍ਹਨਾ ਹੈ।
ਠੀਕ ਹੈ।
ਜਿਵੇਂ ਜਿਵੇਂ ਭਗਤ ਇਸ ਔਖੇ ਸਫ਼ਰ ਤੇ ਜਾਂਦਾ ਹੈ, ਥੱਕਦਾ ਵੀ ਹੈ, ਮੁਸ਼ਕਲਾਂ ਵੀ ਆਉਂਦੀਆਂ ਨੇ ਰਸਤੇ 'ਚ। ਉਸ ਨੂੰ ਕਈ ਲੁਭਾਉਣੀਆਂ ਚੀਜ਼ਾਂ ਮਿਲਦੀਆਂ ਨੇ, ਠੰਡੀ ਹਵਾ, ਸੰਘਣੀ ਛਾਂ, ਸਾਫ਼ ਠੰਡੇ ਪਾਣੀ ਦੇ ਚਸ਼ਮੇ।
ਹਾਂ, ਆਰਾਮ ਕਰਨ ਲਈ।
ਹਾਂ, ਪਰ ਇਹ ਚੀਜ਼ਾਂ ਯਾਤਰੀ ਨੂੰ ਰੋਕਣ ਲਈ ਪਰਤਾਉਂਦੀਆਂ ਨੇ।
ਤੇ ਇਹ ਆਤਮਿਕ ਸ਼ਕਤੀਆਂ ਇਹਨਾਂ ਪਰਤਾਵਿਆਂ ਵਾਂਗ ਨੇ?
ਐਨ ਉਸੇ ਤਰ੍ਹਾਂ। ਇਸੇ ਤਰ੍ਹਾਂ ਆਤਮਿਕ ਰਾਹ ਤੇ, ਖਾਸ ਕਰਕੇ ਜਦੋਂ ਮੰਜ਼ਿਲ ਨੇੜੇ ਆਉਂਦੀ ਹੈ ਨਾ, ਤਾਂ ਆਤਮਿਕ ਸ਼ਕਤੀਆਂ ਸਿੱਧੀਆਂ ਪੂਰੇ ਜ਼ੋਰ ਨਾਲ ਪ੍ਰਗਟ ਹੁੰਦੀਆਂ ਨੇ।
ਅੱਛਾ।
ਇਹ ਬਹੁਤ ਖਿੱਚ ਪਾਉਂਦੀਆਂ ਨੇ, ਭਗਤ ਨੂੰ ਆਪਣੀ ਤਰਫ ਖਿੱਚਦੀਆਂ ਨੇ, ਅਸਲ ਨਿਸ਼ਾਨੇ ਤੋਂ ਭਟਕਾਉਣ ਦੀ ਕੋਸ਼ਿਸ਼ ਕਰਦੀਆਂ ਨੇ। ਜੇ ਯਾਤਰੀ ਇਹਨਾਂ ਠੰਡੀਆਂ ਛਾਵਾਂ ਜਾਂ ਚਸ਼ਮਿਆਂ ਦੇ ਆਰਾਮ 'ਚ ਪੈ ਗਿਆ, ਤਾਂ ਉਹ ਕਦੇ ਵੀ ਪਹਾੜ ਦੀ ਚੋਟੀ ਤੱਕ ਨਹੀਂ ਪਹੁੰਚ ਸਕੇਗਾ।
ਹੂੰ ਇਹ ਤਾਂ ਬਹੁਤ ਵੱਡੀ ਚੇਤਾਵਨੀ ਹੈ। ਤਾਂ ਫਿਰ ਆਖਰੀ ਸਟੇਜਾਂ ਤੇ ਕੀ ਕਰਨਾ ਚਾਹੀਦਾ ਹੈ? ਸਾਵਧਾਨੀ ਕੀ ਹੈ?
ਸਰੋਤ ਦਾ ਸਾਫ਼ ਉਪ- ਉਪਦੇਸ਼ ਹੈ, ਭਗਤ ਨੂੰ ਆਪਣੀ ਯਾਤਰਾ ਦੇ ਇਹਨਾਂ ਆਖਰੀ ਪੜਾਵਾਂ 'ਚ ਬਹੁਤ ਮਤਲਬ ਬਹੁਤ ਜ਼ਿਆਦਾ ਸੁਚੇਤ ਰਹਿਣਾ ਚਾਹੀਦਾ ਹੈ। ਸੁਨਹਿਰੀ ਨਿਯਮ ਇਹ ਹੈ, ਕਰਾਮਾਤਾਂ ਜਾਂ ਸ਼ਕਤੀਆਂ ਨੂੰ ਕਦੇ ਵੀ ਦਿਖਾਵੇ ਲਈ, ਆਪਣੀ ਵਡਿਆਈ ਲਈ ਜਾਂ ਕਿਸੇ ਵੀ ਸਵਾਰਥੀ ਕੰਮ ਲਈ ਨਹੀਂ ਵਰਤਣਾ।
ਬਿਲਕੁਲ ਨਹੀਂ।
ਇਹਨਾਂ ਦੇ ਅਸਰ ਹੇਠ ਨਹੀਂ ਆਉਣਾ। ਜੋ ਸਾਧਕ ਇਸ ਪੜਾਅ ਨੂੰ ਬਿਨਾਂ ਨੁਕਸਾਨ ਦੇ ਇਹਨਾਂ ਪਰਤਾਵਿਆਂ ਤੋਂ ਬਚ ਕੇ ਪਾਰ ਕਰ ਜਾਂਦਾ ਹੈ, ਉਹ ਫਿਰ ਹਮੇਸ਼ਾ ਲਈ ਰੱਬ ਦੀ ਗੋਦ 'ਚ ਬ੍ਰਹਮ 'ਚ ਲੀਨ ਹੋ ਜਾਂਦਾ ਹੈ, ਜੋ ਕਿ ਇਸ ਸਫ਼ਰ ਦਾ ਅਸਲ ਮਕਸਦ ਹੈ।
ਹਾਂਜੀ। ਸੋ ਜੇ ਆਪਾਂ ਸਾਰੀ ਗੱਲ ਸਮੇਟੀਏ ਤਾਂ ਨੁਕਤਾ ਇਹ ਨਿਕਲਦਾ ਹੈ ਕਿ ਅਸਲ ਨਿਸ਼ਾਨਾ ਹਮੇਸ਼ਾ ਯਾਦ ਰੱਖਣਾ ਚਾਹੀਦਾ ਹੈ, ਰੱਬ ਦੀ ਪ੍ਰਾਪਤੀ।
ਹਾਂਜੀ।
ਰਸਤੇ 'ਚ ਮਿਲਣ ਵਾਲੀਆਂ ਇਹ ਸ਼ਕਤੀਆਂ ਭਾਵੇਂ ਕਿੰਨੀਆਂ ਵੀ ਚੰਗੀਆਂ ਲੱਗਣ, ਉਹ ਅਸਲ ਟੀਚੇ ਦੇ ਮੁਕਾਬਲੇ ਸਿਰਫ ਭਟਕਾਵਾ ਨੇ, ਪਰਤਾਵੇ ਨੇ।
ਬਿਲਕੁਲ ਸਹੀ ਸਮਝਿਆ।
ਇਹਨਾਂ ਦਾ ਆਉਣਾ ਆਤਮਿਕ ਤਰੱਕੀ ਦਾ ਸੰਕੇਤ ਹੋ ਸਕਦਾ ਹੈ, ਪਰ ਇਹਨਾਂ 'ਚ ਫਸ ਜਾਣਾ ਉਸ ਤਰੱਕੀ ਦਾ ਅੰਤ ਵੀ ਹੋ ਸਕਦਾ ਹੈ।
ਤਾਂ ਅੱਜ ਦੀ ਇਸ ਡੂੰਘੀ ਵਿਚਾਰ ਚਰਚਾ ਤੋਂ ਜੋ ਮੁੱਖ ਗੱਲਾਂ ਸਾਹਮਣੇ ਆਈਆਂ ਨੇ, ਉਹ ਇਹੀ ਨੇ ਕਿ ਸਰੋਤਾਂ, ਖਾਸ ਕਰਕੇ ਬੰਦਗੀਨਾਮਾ ਅਨੁਸਾਰ ਕਰਾਮਾਤਾਂ ਰੱਬ ਦੇ ਕਾਨੂੰਨਾਂ ਦੀ ਉਲੰਘਣਾ ਨਹੀਂ।
ਨਹੀਂ।
ਹੂੰ ਸਗੋਂ ਉੱਚੇ ਆਤਮਿਕ ਨਿਯਮਾਂ ਦਾ ਪ੍ਰਗਟਾਵਾ ਨੇ, ਜਿਨ੍ਹਾਂ ਨੂੰ ਸਾਡੀ ਭੌਤਿਕ ਸਮਝ ਨਹੀਂ ਜਾਣਦੀ। ਆਤਮਿਕ ਰਾਹ ਤੇ ਇਹ ਸ਼ਕਤੀਆਂ ਮਿਲ ਸਕਦੀਆਂ ਨੇ, ਇਹ ਕੁਦਰਤੀ ਹੋ ਸਕਦਾ।
ਹਾਂਜੀ।
ਪਰ ਇਹਨਾਂ ਦੀ ਵਰਤੋਂ ਆਪਣੀ ਹਉਮੈ ਲਈ, ਦਿਖਾਵੇ ਲਈ ਜਾਂ ਸਵਾਰਥ ਲਈ ਕਰਨਾ ਇੱਕ ਬਹੁਤ ਖਤਰਨਾਕ ਜਾਲ ਹੈ। ਇਹ ਅਸਲ ਮੰਜ਼ਿਲ ਤੋਂ ਦੂਰ ਲੈ ਜਾਂਦਾ ਹੈ।
ਬਿਲਕੁਲ।
ਸੱਚੀ ਤਰੱਕੀ ਸ਼ਾਇਦ ਇਹਨਾਂ ਸ਼ਕਤੀਆਂ ਨੂੰ ਪਾਉਣਾ ਨਹੀਂ, ਸਗੋਂ ਇਹਨਾਂ ਦੇ ਮੋਹ ਤੋਂ ਉੱਪਰ ਉੱਠਣਾ ਹੈ।
ਬਿਲਕੁਲ ਸਹੀ ਸਾਰ ਕੱਢਿਆ ਜੀ। ਤੇ ਅਖੀਰ 'ਚ ਇੱਕ ਸਵਾਲ, ਜਾਂ ਕਹਿ ਲਓ ਇੱਕ ਵਿਚਾਰ, ਅ, ਜਿਸ ਤੇ ਸੁਣਨ ਵਾਲੇ ਸੋਚ ਸਕਦੇ ਨੇ।
ਹਾਂ, ਜ਼ਰੂਰ।
ਉਹ ਹੈ, ਸਰੋਤ ਇਸ ਗੱਲ ਤੇ ਬਹੁਤ ਜ਼ੋਰ ਦਿੰਦਾ ਹੈ ਕਿ ਸ਼ਕਤੀਆਂ ਨੂੰ ਸਵਾਰਥ ਜਾਂ ਦਿਖਾਵੇ ਲਈ ਨਹੀਂ ਵਰਤਣਾ, ਪਰ ਨਾਲ ਹੀ ਇਹ ਇਸ਼ਾਰਾ ਵੀ ਮਿਲਦਾ ਹੈ ਕਿ ਕਦੇ-ਕਦੇ ਉੱਚ ਆਤਮਾ ਵਾਲੇ ਮਹਾਪੁਰਖ ਦੂਜਿਆਂ ਦੀ ਭਲਾਈ ਲਈ ਜਾਂ ਰੱਬੀ ਇੱਛਾ ਅਨੁਸਾਰ ਇਹਨਾਂ ਨੂੰ ਵਰਤਦੇ ਨੇ।
ਹਾਂ, ਇਹ ਵੀ ਗੱਲ ਆਈ ਸੀ।
ਤਾਂ ਫਿਰ ਸਵਾਲ ਇਹ ਉੱਠਦਾ ਹੈ ਕਿ ਜੇ ਕੋਈ ਉਸ ਉੱਚੀ ਅਵਸਥਾ ਤੇ ਪਹੁੰਚ ਜਾਵੇ, ਤਾਂ ਉਹ ਅਸਲ ਲੋੜ ਜਾਂ ਰੱਬੀ ਇੱਛਾ ਤੇ ਆਪਣੀ ਹਉਮੈ ਜਾਂ ਅਭਿਲਾਸ਼ਾ ਦੇ ਬਹੁਤ ਹੀ ਬਰੀਕ ਫਰਕ ਨੂੰ ਕਿਵੇਂ ਪਛਾਣੇਗਾ?
ਹੂੰ, ਇਹ ਬਹੁਤ ਸੂਖਮ ਗੱਲ ਹੈ।
ਹੂੰ ਇਹਨਾਂ ਸ਼ਕਤੀਆਂ ਨੂੰ ਵਰਤਣਾ ਹੈ ਜਾਂ ਨਹੀਂ, ਇਹ ਫੈਸਲਾ ਕਰਦੇ ਵੇਲੇ ਸੱਚੀ ਨਿਰਸਵਾਰਥਤਾ ਤੇ ਛੁਪੀ ਹੋਈ ਹਉਮੈ ਵਿਚਕਾਰ ਉਹ ਬਹੁਤ ਬਾਰੀਕ ਲਕੀਰ ਕਿੱਥੇ ਹੈ?
ਵਾਕਿਆ ਹੀ।
ਇਹ ਇੱਕ ਅਜਿਹਾ ਸਵਾਲ ਹੈ ਜੋ ਆਤਮਿਕ ਰਾਹ ਦੀਆਂ ਗੁੰਝਲਾਂ ਤੇ ਸੱਚੀ ਨਿਰਸਵਾਰਥਤਾ ਬਾਰੇ ਡੂੰਘੀ ਸੋਚ ਦੀ ਮੰਗ ਕਰਦਾ ਹੈ।